ਸਿਆਸਤ, ਵਪਾਰ, ਖੇਡਾਂ ਤੇ ਫਿਲਮ ਜਗਤ ਦੇ ਨਾਲ ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ ਦੇਸ਼ ਦੀ ਨੰਬਰ 1 ਨਿਊਜ਼ ਐਪ Dainik Savera Times.
Bharat ਸਰਕਾਰ ਦੇ ਵੱਲੋਂ ਰੀਸੈਂਟਲੀ ਚਾਈਨੀਜ਼ ਐਪ ਨੂੰ ਬੈਨ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਮਸ਼ਹੂਰ ਸੀ TikTok, ਜਿਸ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਖੁਸ਼ ਵੀ ਨੇ ਕਿ ਇਹ ਬੰਦ ਹੋ ਗਈ, ਪਰ ਕੁਝ ਲੋਕ ਅਜਿਹੇ ਨੇ ਜਿਹੜੇ ਇਸ ਤੋਂ ਨਿਰਾਸ਼ ਵੀ ਨੇ। ਪਰ ਹੁਣ ਅਸੀਂ ਤੁਹਾਨੂੰ ਇਹ ਦੱਸ ਦਈਏ ਕਿ ਕੁਝ ਟਿਕਟੋਕਰਸ ਦੀ ਇਹ ਫਰਮਾਇਸ਼ ਸੀਗੀ ਕਿ ਲੋਕ ਉਹਨਾਂ ਨੂੰ Instagram ਤੇ ਫੋਲੋ ਕਰਨ, ਪਰ mandy takhar ਨੇ ਲੱਗਦਾ ਕਿ ਹੁਣ ਲੋਕਾਂ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਮੈਂਡੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ ਇਹ ਰਿਵੀਲ ਕੀਤਾ ਕਿ ਬਹੁਤ ਜਲਦ TikTok ਦੇ ਵਾਂਗ ਹੁਣ Instagram ਵੀ ਬੈਨ ਹੋ ਜਾਏਗਾ। Mandy takhar ਲਿਖਦੀ ਹੈ, "Like TikTok, Instagram is getting banned too soon, have a nice day." ਜਿਸ ਤੋਂ ਬਾਅਦ ਹੁਣ ਕੁਝ ਲੋਕ ਇਹ ਅਸਮੰਜਸ 'ਚ ਆ ਗਏ ਨੇ ਕਿ TikTok ਦੀ ਤਰ੍ਹਾਂ Instagram ਕਦੋਂ ਬੈਨ ਹੋ ਜਾਏਗਾ, ਕਿਉਂਕਿ mandy takhar ਨੇ ਇਸ ਦੇ ਬਾਰੇ ਲਿਖਿਆ ਹੈ। ਹਾਲਾਂਕਿ ਇਸ ਨੂੰ ਲੈ ਕੇ ਹੋਰ ਕੋਈ ਵੀ ਜਾਣਕਾਰੀ ਰਿਵੀਲ ਨਹੀਂ ਕੀਤੀ mandy takhar ਨੇ, ਨਾ ਹੀ ਕਿਸੇ ਹੋਰ ਆਰਟਿਸਟ ਨੇ ਅਤੇ ਨਾ ਹੀ ਭਾਰਤ ਸਰਕਾਰ ਨੇ ਅਜਿਹੀ ਕੋਈ ਇਨਫੋਰਮੇਸ਼ਨ ਦਿੱਤੀ ਹੈ ਕਿ Instagram ਵੀ ਹੁਣ ਬੈਨ ਕੀਤਾ ਜਾਏਗਾ। ਜ਼ਿਕਰਯੋਗ ਹੈ ਕਿ TikTok ਦੇ ਵਾਂਗ ਲੋਕ Instagram ਤੇ ਵੀ ਸ਼ਾਰਟ ਵੀਡੀਓਜ਼ ਸਾਂਝੀਆਂ ਕਰਦੇ ਨੇ, ਜਿਸ ਨੂੰ ਲੋਕਾਂ ਦੇ ਵੱਲੋਂ ਵਾਇਰਲ ਵੀ ਕੀਤਾ ਜਾਂਦਾ ਹੈ। ਫਿਲਹਾਲ ਮੈਂਡੀ ਦੀ ਸਟੇਟਮੈਂਟ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸ ਸਕਦੇ ਹੋ।
ਦੁੱਖ ਇਸ ਗੱਲ ਦਾ ਨਹੀਂ ਸੀ ਕਿ ਉਹ ਮੈਨੂੰ ਛੱਡ ਕੇ ਜਾ ਰਹੀ ਸੀ। ਦੁੱਖ ਤਾਂ ਬਸ ਇਸ ਗੱਲ ਦਾ ਸੀ ਕਿ ਇੰਨੇ ਸਾਲਾਂ ਤੋਂ ਆਪਾਂ ਨਾਲ ਸੀ, ਪਰ ਮੈਂ ਕਦੇ ਆਪਣੇ ਦਿਲ ਦੀਆਂ ਗੱਲਾਂ ਨਹੀਂ ਉਹਦੇ ਨਾਲ ਸਾਂਝੀਆਂ ਕਰ ਸਕਿਆ।
All World Open Challenge 17 time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। Free, free, free. Mian Rafiq Mohammad, mobile 84374 94647, 84374 94648।